ਆਪਾਂ ਹੁਣ ਚੱਲੇ ਆਂ ਦਿਲਜੀਤ ਦੀ ਕਟਿੰਗ ਕਰਾਉਣ ਵਾਲਾਂ ਦੀ ਸੇਖੂਪੁਰ। ਆਓ ਜੀ, ਆਪਾਂ ਚੱਲੇ ਆਂ ਹੁਣ ਦਿਲਜੀਤ ਦੀ ਕਟਿੰਗ ਕਰਾਉਣ। ਚੱਲ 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 ਚੱਲ। ਨਹੀਂ ਗਿਆ ਸੁੱਕ ਆਪਣੇ ਇੱਥੇ ਸੜਕ ਦੇ ਉੱਪਰ ਦੇ ਪਾਣੀ ਹੀ ਪਾਣੀ ਚੱਲ ਰਿਹਾ ਸੀ ਪਹਿਲਾਂ, ਕਿਉਂਕਿ ਬਰਸਾਤਾਂ ਹੋਣ ਕਾਰਨ ਪਿੱਛੇ ਪਾਣੀ ਬਹੁਤ ਜ਼ਿਆਦਾ ਸੀ। ਲਓ ਜੀ, ਚੱਲ ਰਹੇ ਆਪਾਂ ਰਸਤੇ 'ਚ ਤੇ ਦਿਲਜੀਤ ਵੀ ਚੱਲ ਰਿਹਾ ਆਪਣੇ ਨਾਲ। ਦਿਲਜੀਤ, ਹਾਂ ਬਈ, ਕਿਵੇਂ ਆ?
ਠੀਕ ਆ।
ਠੀਕ ਆ। ਜ਼ਿਮੀਂਦਾਰ ਲੱਗੇ ਹੋਏ ਨੇ ਜੀ, ਫੋਨ ਤੇ ਸਪਰੇਅ ਕਰਾਉਣ ਲੱਗੇ ਹੋਏ ਨੇ। ਮੋਬਾਈਲ ਸਪਰੇਅ ਵਾਲਾ ਸਿਸਟਮ ਆ ਗਿਆ ਦੇਖੋ ਹੁਣ। ਉਹ ਦੇਖੋ, ਰੋਬੋਟ ਸਪਰੇਅ ਕਰਦਾ ਫਿਰਦਾ। ਇਹ ਹੈਗੇ ਨੇ ਜੀ ਆਪਣੇ ਖੇਤ। ਆ ਮੋਟਰ ਜੀ ਆਪਣੀ, ਬਿਲਕੁਲ ਇਹ ਸੜਕ ਤੇ ਜਾਂਦੇ ਹੋਏ ਬੜਲੀ ਨੂੰ ਦੌਲਤਪੁਰ ਤੋਂ। ਦੇਖੋ ਕਿੰਨੀ ਵਧੀਆ ਹਰਿਆਲੀ ਹੈ ਤੇ ਕਿੰਨਾ ਵਧੀਆ ਮੌਸਮ ਆ। ਚਾਰੇ ਪਾਸੇ ਹਰਿਆਲੀ ਹੀ ਹਰਿਆਲੀ। ਹੁਣ ਜੀਰੀਆਂ ਪੱਕਣ ਤੇ ਆਈਆਂ ਹੋਈਆਂ ਦੇਖੋ, ਬਿਲਕੁਲ ਸੋਨਾ ਹੀ ਆ ਇਹ, ਜ਼ਿਮੀਦਾਰ ਦਾ ਸੋਨਾ ਇਹ। ਉਹ ਬਾਂਦਰ ਕਿਵੇਂ ਫਿਰਦੇ ਨੇ ਇੱਥੇ ਰਸਤੇ 'ਚ, ਕਿੰਨੇ ਵਧੀਆ ਤੇ ਕਿੰਨੇ ਸੋਹਣੇ ਲੱਗਦੇ ਨੇ। ਦੇਖੋ ਛੋਟੇ ਛੋਟੇ ਬਾਂਦਰ ਕਿਵੇਂ ਖੇਡਦੇ ਫਿਰਦੇ ਨੇ। ਆਹ ਦੇਖੋ ਬੱਚਿਆਂ ਨਾਲ, ਬਹੁਤ ਹੀ ਵਧੀਆ। ਦੇਖੋ ਕਿੰਨਾ ਵਧੀਆ ਵਿਊ ਆ, ਦੇਖੋ ਜੰਨਤ ਹੈ ਜੀ ਇਹ ਸਾਡੇ ਏਰੀਏ ਦੀ, ਸਾਡੇ ਇਲਾਕੇ ਦੀ, ਜਿੱਥੋਂ ਵੀ ਆਕਸੀਜਨ ਹੈ, ਬਹੁਤ ਵਧੀਆ ਆਕਸੀਜਨ ਮਿਲਦੀ ਹੈ ਤੇ ਸਾਡੇ ਭਾਰਤ ਦਾ ਭਾਈ ਜੰਨਤ ਹੈ ਇਹ, ਸਵਰਗ ਹੈ। ਪਹੁੰਚ ਗਏ ਜੀ ਪਿੰਡ ਬੜਲੀ। ਇਹ ਹੈਗਾ ਬੜਲੀ ਦਾ ਗੁਰਦੁਆਰਾ ਸਾਹਿਬ। ਜ਼ਿਆਦਾ ਟੁੱਟੀ ਹੋਈ ਹੈ ਦੇਖੋ, ਆਹ ਦੇਖੋ ਖਤਰਨਾਕ ਮੋੜ ਨੇ ਇੱਥੇ। ਇੱਕ ਫਿਲਮ ਬਣਾ ਲਈ ਓਏ ਮੇਰੇ ਪਿੰਡ ਦੇ ਰਾਵਾਂ ਦੀ। ਆਪਾਂ ਪਹੁੰਚ ਗਏ ਹੁਣ ਗੋਲਡੀ ਹੇਅਰ ਸਲੂਨ ਤੇ। ਦਿਲਜੀਤ ਗਿਆ ਆਪਣਾ ਬੈਠ, ਹੁਣ ਦਿਲਜੀਤ ਦੀ ਹੋਏਗੀ ਕਟਿੰਗ। ਦਿਲਜੀਤ, ਕਿਹੜੀ ਕਰਾਣੀ ਹੈ ਕਟਿੰਗ? ਫੌਜੀ ਕਟਿੰਗ?
ਨਾ।
ਹੋਰ?
ਨਾਰਮਲ।
ਨਾਰਮਲ ਕਟਿੰਗ ਕਿਹੜੀ ਹੋਈ? ਫੌਜੀ ਕਟਿੰਗ, ਫੌਜੀ ਕਟਿੰਗ ਕਰਾਵਾਂਗੇ ਅਸੀਂ, ਹਨਾ? ਦਿਲਜੀਤ ਦੀ ਕਟਿੰਗ ਹੋ ਗਈ।
ਭਾਰਤੀ।
ਕਿਹੜੀ ਕਲਾਸ ਵਾ?
ਪੰਜਵੀਂ।
ਪੰਜਵੀਂ ਕਲਾਸ ਵਾ। ਇਹ ਹੈਗਾ ਜੀ ਗੋਲਡੀ ਬਾਈ ਦਾ ਮੁੰਡਾ, ਜਿਹਦੀ ਸਲੂਨ ਦੀ ਦੁਕਾਨ ਆ। ਇਹ ਪੜ੍ਹਦੇ ਨੇ ਜੀ ਭਾਰਤੀ ਪਬਲਿਕ ਸਕੂਲ।
ਪੰਜਵੀਂ।
ਪੰਜਵੀਂ। ਕਾਹਦੇ ਜਾਣਾ ਬੱਸ 'ਚ ਹੈ?
ਯੈਸ।
ਉਹ ਇਹ ਤਾਂ ਰਿਹਾ ਯਾਰ, ਇੱਥੇ ਹੀ ਬੱਸ 'ਚ ਜਾਣਾ ਤੂੰ?
ਯੈਸ।
ਹੈ?
ਯੈਸ।
ਅੱਛਾ ਜੀ, ਕਮਾਲ ਕਰਤੀ ਯਾਰ ਤੈਂ।
ਲਓ ਜੀ, ਦਿਲਜੀਤ ਦੀ ਕਟਿੰਗ ਹੋ ਗਈ ਹੈ ਨਾ ਦਿਲਜੀਤ? ਦੇਖ ਕਿਹੋ ਜੀ ਲੁੱਕ ਆਈ ਆ ਚੱਕੀ। ਕਟਿੰਗ ਆਪਣੀ ਹੋ ਗਈ, ਹਨੇਰਾ ਹੋ ਗਿਆ ਕਾਫੀ ਤੇ ਆਪਾਂ ਚੱਲੇ ਹੁਣ ਘਰ ਨੂੰ। ਬਹੁਤ ਜ਼ਿਆਦਾ ਹਨੇਰਾ ਹੋ ਗਿਆ, ਹੁਣ ਚੱਲੀਏ ਘਰ ਨੂੰ। ਵੀ ਘੱਟ ਆ ਸਕੂਟਰੀ ਦੀ। ਚਲੋ ਆਪਾਂ ਤੁਹਾਨੂੰ ਹੁਣ ਮਿਲਦੇ ਹਾਂ ਘਰੇ ਜਾ ਕੇ ਜੀ। ਲਓ ਜੀ, ਆਪਾਂ ਹੁਣ ਆ ਗਏ ਘਰੇ। ਇਹ ਆਪਣਾ ਛੋਟਾ ਜਿਹਾ ਬਲੌਗ ਸੀ ਤੇ ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ ਆਪਣੇ ਚੈਨਲ ਨੂੰ। ਧੰਨਵਾਦ ਜੀ।